ਮਾਨਜੋ ਮਾਨਜੋ ਡੀਜੀਪੀ ਪੰਜਾਬ ਸ਼੍ਰੀ ਗੌਰਵਜਾਦ ਜੀ ਉਹਨਾਂ ਦੀ ਹਾਜ਼ਰਤਾਂ ਤੇ ਅਤੇ ਮਾਨਜੋ ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਪੁੱਲਰ ਦੀਆਂ ਹਾਜ਼ਰਤਾਂ ਤੇ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਨਸ਼ਿਆਂ ਦੇ ਖਿਲਾਫ ਬਹੁਤ ਆਪਣੀ ਜੰਗ ਛੇੜੀ ਹੋਈ ਹੈ ਉਹਦੀ ਲੜੀ ਵਿੱਚ ਇੱਕ ਕ੍ਰਾਸ ਬਾਰਡਰ ਨਾਰਕੋ ਟੈਰਰ ਮੋਡਿਊਲ ਬਸਟ ਹੋਇਆ ਇੱਕ 42 ਨੰਬਰ ਮਕਦਮਾ ਦਰਜ ਹੋਇਆ ਸੀ ਜੋਬਨ ਜੋਬਨ ਲੜਕਾ ਫੜਿਆ ਗਿਆ ਸੀਗਾ 7 ਤਰੀਕ ਨੂੰ ਉਸ ਕੋ 290 ਗ੍ਰਾਮ ਹਿਰੋਇਨ ਬਲੀ ਸੀਗੀ ਉਹਦੀ ਲੜੀ ਵਿੱਚ ਫਿਰ ਇੱਕ ਜਿਵੇਂ ਪਹਿਲਾਂ ਵੀ ਸੀਪੀ ਸਾਹਿਬ ਨੇ ਤੁਹਾਨੂੰ ਬਰੀਫ ਕੀਤਾ ਸੀਗਾ ਇੱਕ ਕਰਨਦੀਪ ਯਾਦਵ ਮਕੇਸ਼ ਯਾਦਵ ਔਰ ਸਾਜਨ ਸਿੰਘ ਇਹ ਖੰਡ ਵਾਲਾ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਬਿਹਾਰ ਤੋਂ ਨੇਪਾਲ ਭਜਨ ਦੀ ਫਰਾਗ ਵਿੱਚ ਗਫਤਾਰ ਕੀਤਾ ਗਿਆ ਸੀ ਇਹਨਾਂ ਨੂੰ ਵੀ ਬੜੀ ਮਿਹਨਤ ਨਾਲ ਪੁਲਿਸ ਨੇ ਫੜਿਆ ਸੀਗਾ ਔਰ ਉਸ ਤੋਂ ਬਾਅਦ ਇੱਕ ਗੁਰਬਖਸ਼ ਸਿੰਘ ਉਹ ਵੀ ਇਹਨਾਂ ਦਾ ਸਾਥੀ ਫੜਿਆ ਗਿਆ ਸੀਗਾ ਔਰ 18 ਤਰੀਕ ਨੂੰ ਕਰਨਦੀਪ ਜਾਦਵ ਹੈਗਾ ਇਹਦੇ ਕੋਲ ਇੱਕ ਕਲੋਵ ਹਿਰਨ ਰਿਕਵਰ ਹੋਈ ਹੈ ਔਰ ਇੱਕ ਪਿਸਟਲ ਬੱਤੀ ਬੋਰ ਦਾ ਦੋ ਰਾਉਂਡ ਔਰ ਕਵਰ ਕੀਤੇ ਨੇ ਔਰ ਜਿਹੜੀ ਸਾਰੀ ਕਾਰਵਾਈ ਹੋਈ ਹੈ ACP ਵੈਸ ਸ਼ਿਵਦਰਸ਼ਨ ਸਿੰਘ ਔਰ SHO ਸ਼ਾਟਾ ਵਿਨੋਦ ਕੁਮਾਰ ਇਹਨਾਂ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ ਔਰ ਇਹ ਜਿਹੜਾ ਮੋਡਿਊਲ ਹੈਗਾ ਇਹ ਪਾਕਿਸਤਾਨ ਬਾਰਡਰ ਜਿਹੜਾ ਹੈਗਾ ਰਮਦਾਸ ਉਹ ਡੇਰਾ ਬੱਬਾ ਨਾਨਕ ਸਾਈਡ ਉੱਥੋਂ ਇਹ ਪਾਕਿਸਤਾਨ ਲਿੰਕਸ ਦਾ ਡਰੋਨ ਦੇ ਰਾਹੀਂ ਸਾਰਾ ਕੁਝ ਆਉਂਦਾ ਸੀਗਾ ਔਰ ਇਹ ਜਿਹੜਾ ਉਹ ਜਿਹੜਾ ਕਰਨ ਜਾਦਵ ਹੈਗਾ ਸਟਿਲ ਔਨ ਰਿਮਾਂਡ ਹੈ ਬਾਕੀ ਫਰਦਰ ਦੀ ਪੁਸ਼ਕਿਸ਼ ਚੱਲਦੀ ਹੈ ਔਰ ਇੱਕ ਹੋਰ ਕੇਸ ਹੈਗਾ ਨਹੀਂ ਸਰ ਆਪਣਾ ਬੰਬ ਦੇ ਵਿੱਚ ਵੀ ਇਨਵੋਲਵ ਹੈ ਬੰਦਾ ਨਹੀਂ ਬੰਬ ਵਾਲੇ ਕੇਸ 'ਚ ਨਹੀਂ ਇਨਵੋਲ ਹੋਏਗਾ ਔਰ ਇਸੇ ਤਰ੍ਹਾਂ ਇੱਕ ਹੋਰ ਕੇਸ ਹੈਗਾ ਝੰਡਾ ਦਾ ਰਹਿਣ ਵਾਲਾ ਹੈਗਾ ਉਦੋਂ ਕੋਲ ਵੀ 1 ਕਿਲੋ 10 ਗ੍ਰਾਮ ਹੀਰਨ ਮਿਲੀ ਹੈ ਇਨਸਪੈਕਟਰ ਨੀਰਜ ਕੁਮਾਰ ਜਿਹੜੇ ਕੈਂਠਾ ਨੇ ਲੱਗੇ ਨੇ ਗਵਾਲ ਮੰਡੀ ਤੋਂ ਇਹਨੂੰ ਗਫਤਾਰ ਕੀਤਾ ਔਰ ਇਹ ਇਹਨੂੰ ਅਸੀ ਰਮਾਨ ਲੈ ਕੇ ਥੋਰਲੀ ਪੁਸ਼ਕਿਸ਼ ਕਰ ਰਹੇ ਆ ਬੈਕਵਰਡ ਫੋਰਵਰਡ ਲਿੰਕੇਜ ਸਾਰੇ ਪਤਾ ਕਰਾਂਗੇ ਕਿ ਜਿਹੜੇ 2 2 ਕਿਲੋ 10 ਗ੍ਰਾਮ ਹੀਰਨ ਮਿਲੀ ਹੈ ਔਰ ਇੱਕ ਪਿਸਟਲ ਹੈ ਬਹੁਤ ਵਧੀਆ ਅਚੀਵਮੈਂਟ ਹੈ ACP ਵੈਸਟ ਹੌਣਾ ਦੀ ਨਿਗਰਾਨੀ ਚ ਸਾਰੇ ਕੀਤੀ ਗਈ ਹੈ ਔਰ ਰਮਾਨ ਜੋ ਸ਼੍ਰੀ ਗੋਪਸੀਂਝ ਪੁੱਲਰ ਕਮਿਸ਼ਨਰ ਹਮਸਰ ਉਹਨਾਂ ਦੇ ਦੇਤਾਂ ਤੇ ਜਿਹੜੀ ਲਗਾਤਾਰ ਕਾਰਵਾਈ ਜਾਰੀ ਹੈ ਅਜਿਹੇ ਜਿਹੜੇ ਮਾਰੇ ਅੰਸਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਜਾਰੀ ਰਹੇਗੀ ਹੋਰ ਵੀ ਜਿਹੜਾ ਇਸ ਤਰ੍ਹਾਂ ਦਾ ਨੈਟਵਰਕ ਹੈਗਾ ਉਹਨੂੰ ਬ੍ਰੇਕ ਕੀਤਾ ਜਾਵੇ ਸਭ ਤੋਂ ਸਭ ਜਿਹੜਾ ਜ਼ਮਾਨਤ ਮਿਲਿਆ ਉਹ ਗੈਰਕਾਨੂੰਨੀ ਹੈ ਕਿ ਲਾਇਸੈਂਸੀ ਨਹੀਂ ਗੈਰਕਾਨੂੰਨੀ ਹੈ ਲਾਇਸੈਂਸੀ ਤਾਂ ਕੋਈ ਨਹੀਂ ਇਹਦੇ ਤੱਕ ਪਹਿਲਾ ਕੇਸ ਵੀ ਹੈਗਾ ਜੀ ਦੂਜੇ ਵੀ ਨਹੀਂ ਅਜੇ ਪਹਿਲਾ ਅਨਪ੍ਰੀ ਟ੍ਰੇਸ ਨਹੀਂ ਕਿੱਥੇ ਸਭ ਦੇਣਦਾਰੀ ਡਿਲੀਵਰੀ ਕਿੱਥੇ ਕਰਨੀ ਸੀ ਇਹਨੇ ਉਹ ਸਾਰੀ ਸਾਰੀ ਹੁਣ ਫਰਦਰ ਸਾਰੀ ਚੱਲ ਰਹੀ ਹੈ ਬਾਕੀ ਰਿਕਵਰ ਹੋ ਗਈ ਸੀ ਹੁਣ ਸਾਰਾ ਅੱਗੇ ਅੱਗੇ ਸਾਰਾ ਨੈਟਵਰਕ ਸਾਨੂੰ ਕਾਫੀ ਚੰਗੇ ਲੀਡਸ ਮਿਲੀਆਂ ਹੈਗੀਆਂ ਕਿ ਇਹਨੂੰ ਦੇਣਾ ਸੀ ਕਿੱਥੋਂ ਲਿਆਂਦਾ ਸੀ ਉਹ ਅਸੀਂ ਫਰਦਰ ਉਹਨੂੰ ਚੈੱਕ ਕਰ ਰਹੇ ਹਾਂ ਉਹ ਫਿਰ ਜੀ ਡਿਸਕਲੋਜ਼ ਨਹੀਂ ਕਰ ਸਕਦਾ ਜੀ ਇਹ ਬੇਸਿਕ ਕੰਮ ਜੀ ਡਰੋਨ ਆਈਟ ਲੈ ਕੇ ਆਇਆ ਹੈ ਮਹਿੰਗਾਈ ਦੀ ਅਸਾਈਨਮੈਂਟ ਹਾਂਜੀ ਹਾਂਜੀ ਪਾਕਿਸਤਾਨ ਦੇ ਨਾਲ ਇਹਨਾਂ ਦੇ ਸਮਗਰਾਂ ਨੂੰ ਲਿੰਕ ਹੈ ਉਹਨਾਂ ਦੇ ਥਰੂ ਆਈ ਹੈ ਇਹਦਾ ਬੇਸਿਕ ਕੰਮ ਹੋ ਰਿਹਾ ਕੋਈ ਹੈਗਾ ਕਿ ਕੋਈ ਕੰਮ ਨਹੀਂ ਇਹੇ ਕੰਮ ਹੈ ਛੋਟਾ ਮੋਟਾ ਕੰਮ ਕਰਦੇ ਆ ਉਹ ਮਿੱਦੜੀਆਂ ਵੇਰਾਂ ਕਰਦੇ ਪਰ ਨਾਲ ਇਸ ਕੰਮ ਚ ਇਨਵੋਲ ਹੋ ਗਏ ਕਿੰਨੀ ਉਮਰ ਹੋਈ ਇਹ ਦੀ 22 ਸਾਲ ਦੀ ਉਮਰ ਹੈ ਇਹ ਆਪਣੇ ਫਾਰੇਦ ਰਾਜਮਿਸਤਰੀ ਹੈ ਉਹਦੇ ਨਾਲ ਇਹ ਕੰਮ ਕੰਮ ਕਰਦਾ ਸੀ ਤੇ ਦੂਸਰੇ ਕੇਸ ਵਾਲੀ ਦੀ ਉਮਰ ਕਿੰਨੀ ਹੈ ਉਹ ਵੀ 22 ਸਾਲ ਦਾ ਮੁੰਡਾ ਹੈ ਸਰ ਬੰਬ ਵਾਲੇ ਕੇਸ ਚ ਪਹਿਲਾ ਹੀ ਕੇਸ ਹੈ ਉਹਨਾਂ ਦਾ ਤਾਂ ਪਹਿਲੇ ਵੀ ਪਰਚੇ ਦਰਜ ਹੋਏ ਨੇ ਨਹੀਂ ਬੰਬ ਵਾਲੇ ਕੇਸ ਜਿਹੜੇ ਹੈਗਾ ਉਹ ਤੁਹਾਨੂੰ ਆਲਰੇਡੀ ਸੀਪੀ ਸਾਹਿਬ ਨੇ ਦੱਸਿਆ ਹੋਇਆ ਉਹਨਾਂ ਦੇ ਦੋ ਦੋ ਮੁਕਦਮੇ ਦਰਜ ਨੇ ਔਰ ਦੋਨੇ ਫੜੇ ਜਾ ਚੁੱਕੇ ਇੱਕ ਤਾਂ ਤੁਹਾਨੂੰ ਪਤਾ ਉਹ ਇੰਕਾਊਂਟਰ ਹੋ ਗਿਆ ਸੀਗਾ ਵੀ ਜਦੋਂ ਪੱਤੀ ਦੂਜਾ ਵੀ ਪੜਿਆ ਹੋਇਆ ਠੀਕ ਹੈ